ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ Punjabi preet Gallery boutique ਤੇ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹੋਰ ਸਾਰਿਆਂ ਦੇ ਬਾਰਿਸ਼ ਹੋ ਰਹੀ ਹੈ ਜੀ? ਦੱਸੋ, ਸਾਡੇ ਤਾਂ ਹੋ ਰਹੀ ਹੈ ਜੀ। ਕੱਲ੍ਹ ਦੀ ਬਾਰਿਸ਼ ਹੋਈ ਜਾ ਰਹੀ ਹੈ, ਹੋਈ ਜਾ ਰਹੀ ਹੈ। ਸੋ ਮੌਸਮ ਬਹੁਤ ਵਧੀਆ ਹੋਇਆ ਪਿਆ। ਸੂਟ ਹੈਗੇ ਅੱਜ ਮੌਸਮ ਵਰਗੇ, ਠੰਡੇ ਠੰਡੇ, ਕੂਲ ਕੂਲ। ਹਾਂਜੀ, ਗਰਮੀ ਵਾਲੇ ਸੂਟਸ ਹੈ, ਪਿਓਰ cambric cotton ਦੇ ਰਹਿਣ ਵਾਲੇ ਹੈ, lilen cotton ਦੇ ਰਹਿਣ ਵਾਲੇ ਹੈ, ਪਿਓਰ ਰਹਿਣ ਵਾਲੇ ਆ, ਬ੍ਰਾਂਡਡ cotton ਫੈਬਰਿਕ ਰਹਿਣ ਵਾਲੀ ਹੈਗੀ ਹੈ, ਸਸਤੇ ਵਾਲੀ ਨਹੀਂ ਹੋਏਗੀ। ਫਾਸਟ ਕਲਰ ਹੋਣਗੇ, ਕਲਰਸ ਨਹੀਂ ਜਾਣਗੇ, ਬਹੁਤ ਅੱਛੇ ਕਲਰ ਹੈ, ਕੰਬੀਨੇਸ਼ਨ ਆ। 2.5 ਮੀਟਰ ਦੀ ਸ਼ਰਟ ਰਹੇਗੀ, 2.5 ਮੀਟਰ ਬਾਟਮ ਰਹੇਗੀ। ਅਗਰ ਪਨਾ ਛੋਟਾ ਹੋਏਗਾ ਤਾਂ 2.5 ਮੀਟਰ ਸ਼ਰਟ, 2.5 ਮੀਟਰ ਬਾਟਮ, ਮਤਲਬ ਟੋਟਲ ਤੁਹਾਨੂੰ ਫੈਬਰਿਕ ਕਿੰਨਾ ਮਿਲ ਰਿਹਾ? 5 ਮੀਟਰ ਮਿਲ ਰਿਹਾ ਹੈਗਾ। ਅਗਰ ਪਰ ਵੱਡਾ ਹੈ, ਮਤਲਬ ਪਨਾ ਵੱਡਾ ਹੈ, ਵਿੱਥ ਵੱਡੀ ਹੈ, ਚੌੜੀ ਹੈ, ਤਾਂ ਫਿਰ ਹੁੰਦਾ ਹੈ ਜੀ ਡੇਢ ਡੇਢ ਮੀਟਰ ਦੀ ਕਟਿੰਗ, ਕਿਉਂਕਿ ਉਹ ਜੋੜ ਕੇ, ਪਣਾ ਜੋੜ ਕੇ ਸੂਟ ਬਣ ਜਾਂਦਾ ਹੈਗਾ, ਕਿਉਂਕਿ ਉਹ ਬਰ ਪਣਾ ਵੱਡਾ ਹੁੰਦਾ ਤਾਂ ਉਸ ਅਕੋਰਡਿੰਗ ਹੁੰਦਾ। ਜੇ ਬਰ ਵੱਡਾ ਹੁੰਦਾ ਤਾਂ ਜੀ 3.5 ਮੀਟਰ ਸੂਟ ਮਿਲਦਾ, ਅਗਰ ਛੋਟਾ ਹੁੰਦਾ ਤਾਂ 5 ਮੀਟਰ ਮਿਲ ਜਾਂਦਾ। ਸੋ ਕਈ ਵਾਰ ਕੀ ਹੁੰਦਾ, ਪਣਾ ਵੱਡਾ ਹੁੰਦਾ ਤਾਂ ਲੇਡੀਜ਼ ਵੈਸੇ ਉਹਨੂੰ ਮੈਜ਼ਰ ਕਰ ਲੈਂਦੀ ਹੈ ਅਤੇ ਕਹਿ ਦਿੰਦੀ ਹੈ ਜੀ ਕੱਪੜਾ ਘੱਟ ਭੇਜਿਆ ਤੁਸੀਂ, ਉਹ ਚੌੜਾਈ ਡਬਲ ਹੁੰਦੀ ਆ ਉਸਦੀ, ਇਸ ਕਰਕੇ। ਨੈਕਸਟ ਆ ਗਏ ਪਿਓਰ ਟਿਸ਼ੂ ਦੇ ਸੀਗੇ। ਨੈਕਸਟ cotton ਪ੍ਰਿੰਟ ਹੈ, ਇਹ Pure cotton ਪ੍ਰਿੰਟ ਰਹਿਣ ਵਾਲੇ ਨੇ, ਬ੍ਰਾਂਡਡ ਫੈਬਰਿਕ ਰਹਿਣ ਵਾਲਾ, ਆਲ ਓਵਰ ਸੂਟ ਹੈ, 5 ਮੀਟਰ ਆਏਗਾ। 60 60 ਮਤਲਬ ਹੁੰਦਾ pure branded cotton, fast shades। ਇਹ giza cotton ਤੋਂ ਵੀ ਉੱਪਰ ਵਾਲੀ cotton ਰਹਿਣ ਵਾਲੀ ਹੈਗੀ ਹੈ, ਉਸ ਤੋਂ ਉੱਪਰ ਦੀ ਕੁਆਲਿਟੀ ਆਈ ਹੈ। Lilen ਦੀ ਵੀ ਆਪਾਂ ਲਾਸਟ ਵੀਡੀਓ 'ਚ ਪਾਈ ਸੀ, ਉਸ ਤੋਂ ਅੱਛਾ ਨਿਊ ਫੈਬਰਿਕ ਇਹ ਆਇਆ। ਨੈਕਸਟ ਆ ਗਏ giza cotton ਦੇ। ਇਹ ਵਾਲੇ ਪ੍ਰਿੰਟ ਤਾਂ ਬਹੁਤ ਹੀ ਸੁਪਰ ਡੂਪਰ ਹਿੱਟ ਹੋਏ ਸੀ ਲਾਸਟ ਟਾਈਮ, ਤਾਂ ਇਸ ਤਰ੍ਹਾਂ ਇਸ ਟਾਈਮ ਵੀ ਆਪਾਂ ਰੀਸਟੋਕ ਕੀਤੇ। ਇਹਨਾਂ ਦੇ ਵਿੱਚ ਕੁਝ ਪ੍ਰਿੰਟ ਪੁਰਾਣੇ ਵਾਲੇ ਰੀਸਟੋਕ ਕੀਤੇ ਕਿਉਂਕਿ ਡਿਮਾਂਡ ਹੀ ਬਹੁਤ ਜ਼ਿਆਦਾ ਸੀਗੀ। ਅਤੇ ਦੇਖੋ, ਪ੍ਰਿੰਟ ਵਾਲੇ ਹੀ ਸੋਹਣੇ ਨੇ ਸਾਰੇ, ਇੱਕ ਤੋਂ ਇੱਕ ਸੋਹਣੇ ਨੇ। ਅਤੇ ਇਹਦੀ ਕਟਿੰਗ 5 ਮੀਟਰ ਹੀ ਮਿਲਣ ਵਾਲੀ ਹੈ ਜੀ, 5 ਮੀਟਰ ਸੂਟ ਆਏਗਾ। ਬਹੁਤ ਹੀ ਸੋਹਣੇ ਲਿਵਲੇਨ ਦੀ ਇਹ ਬ੍ਰਾਂਡ ਦੇ ਹੈਗੇ ਨੇ, ਠੀਕ ਹੈ ਜੀ। ਵਿੱਚ ਇਸ ਦੇ giza cotton ਵੀ ਹੈ ਅਤੇ ਲਿਵਲੇਨ ਵੀ ਹੈ, ਇਹ ਸੇਮ ਬ੍ਰਾਂਡ ਹੁੰਦੇ ਨੇ, ਮਤਲਬ ਬਹੁਤ ਹੀ ਅੱਛੀ ਕੁਆਲਿਟੀ ਦੇ ਹੁੰਦੇ ਆ, ਦੋਨਾਂ ਦੀ ਕੁਆਲਿਟੀ ਸੇਮ ਹੁੰਦੀ ਹੈ, ਬਹੁਤ ਅੱਛੇ ਪ੍ਰੀਮੀਅਮ ਕੁਆਲਿਟੀ ਰਹਿਣ ਵਾਲੀ ਹੈ ਇਹਨਾਂ ਦੀ। ਅਤੇ ਤੁਸੀਂ ਇਸ ਫੈਬਰਿਕ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਤੁਸੀਂ ਇਹਦਾ ਫਰੋਕ ਸੂਟ ਬਣਾ ਸਕਦੇ ਹੋ, ਕੋਟ ਸੈੱਟ ਬਣਾ ਸਕਦੇ ਹੋ, ਪੰਜਾਬੀ ਸੂਟ ਬਣਾ ਸਕਦੇ ਹੋ, ਅਨਾਰਕਲੀ ਬਣਵਾ ਸਕਦੇ ਹੋ। ਤੁਸੀਂ ਇਹਨਾਂ ਦੇ ਉੱਪਰ ਵਰਕ ਵੀ ਕਰਵਾ ਸਕਦੇ ਹੈਗੇ ਹੋ। ਵਰਕ ਕਿਵੇਂ ਹੋਏਗਾ? ਮਤਲਬ ਜਿਵੇਂ ਕਿ ਬੁਟੀਕ ਸਟਾਈਲ ਸੂਟ ਤੁਸੀਂ ਰੈਡੀ ਕਰ ਸਕਦੇ ਹੈਗੇ ਹੋ, ਪੈਚਿਸ ਲਗਵਾ ਕੇ ਉੱਪਰ ਵਰਕ ਹੋ ਜਾਏਗਾ। ਜਿਵੇਂ ਇਹ ਲਾਈਟ ਹੈ, ਇਸ ਦੇ ਉੱਪਰ ਡਾਰਕ ਪਿੰਕ ਕਲਰ ਦਾ ਫੈਬਰਿਕ ਲਾ ਕੇ, ਪੈਚ ਲਾ ਕੇ ਉਸ ਦੇ ਉੱਪਰ ਵਰਕ ਹੋ ਜਾਏਗਾ। ਦੁਪੱਟੇ ਟਾਈ ਐਂਡ ਡਾਈ ਕਰਵਾ ਸਕਦੇ ਹੋ, ਦੁਪੱਟਿਆਂ ਨੂੰ ਲੇਸਿਸ ਲਗਵਾ ਸਕਦੇ ਹੋ, ਡਿਜ਼ਾਈਨਿੰਗ ਕਰਵਾ ਸਕਦੇ ਹੋ। ਇਹ ਸੂਟ ਡਿਜ਼ਾਈਨਰ ਕਿਵੇਂ ਬਣਾਉਣੇ ਆ, ਤੁਹਾਡੇ ਹੱਥ ਵਿੱਚ ਹੈ ਜੀ। ਤੁਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਡਿਜ਼ਾਈਨ ਕਰਵਾ ਸਕਦੇ ਹੋ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਬਾਹਰ ਵਾਲੇ ਕਸਟਮਰਸ ਦੇ ਲਈ, ਫੋਰਨ ਵਾਲੇ ਕਸਟਮਰਸ ਦੇ ਲਈ ਸਪੈਸ਼ਲ ਸਟਿਚਿੰਗ ਦਾ ਅਰੇਂਜਮੈਂਟ ਕੀਤਾ ਹੋਇਆਗਾ, ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਆ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਆਰਡਰ ਕਰਨ ਲਈ ਤੁਸੀਂ ਕੀ ਕਰਨਾ ਹੁੰਦਾ? ਸਕਰੀਨਸ਼ਾਟ ਲੈਣਾ, ਜੋ ਸੂਟ ਤੁਹਾਨੂੰ ਪਸੰਦ ਹੈ, ਜੋ ਨੰਬਰ ਸਕਰੀਨ 'ਤੇ ਚੱਲ ਰਿਹਾ ਹੈਗਾ, ਉਹ ਸਕਰੀਨਸ਼ਾਟ ਉਸ ਨੰਬਰ 'ਤੇ ਭੇਜਣਾ ਹੈਗਾ। ਫਿਰ ਤੁਸੀਂ ਆਪਣੇ ਸੂਟ ਬਾਰੇ ਪੂਰੀ ਡਿਟੇਲ ਅਗਰ ਹੋਰ ਚਾਹੁੰਦੇ ਹੋ, ਕੁਛ ਪੁੱਛਣਾ ਚਾਹੁੰਦੇ ਹੋ ਜੀ ਕਿੰਨੇ ਆ, ਵੈਸੇ ਤਾਂ ਮੈਂ ਕਲੀਅਰ ਕਰ ਰਹੀ ਹਾਂ, ਬਟ ਫਿਰ ਵੀ ਸਭ ਦੀ ਹੈਬਿਟ ਹੁੰਦੀ ਹੈ ਦੁਬਾਰਾ ਪੁੱਛਣ ਦੀ, ਦੀਦੀ ਕਿੰਨੇ ਦਾ, ਇਹ ਕੀ ਹੈ, ਇਹ ਕਿੰਨੇ ਮੀਟਰ ਹੈ, ਹੈ ਨਾ? ਸੋ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ? ਤਾਂ ਪੁੱਛ ਕੇ ਅਗਰ ਅਵੇਲੇਬਲ ਹੋਇਆ ਉਸ ਟਾਈਮ, ਕਿਉਂਕਿ ਵੀਡੀਓ ਲੇਟ ਪਹੁੰਚਦੀ ਹੈ, ਉਦੋਂ ਨੂੰ ਕਈ ਵਾਰ ਕੁਝ ਪ੍ਰਿੰਟ ਹੁੰਦੇ ਆ ਸੋਲਡ ਹੋ ਜਾਂਦੇ ਆ, ਸੋਲਡ ਆਊਟ ਹੋ ਜਾਂਦੇ ਆ, ਵੀਡੀਓ ਲੇਟ ਪਹੁੰਚਦੀ ਹੈ ਤੁਹਾਡੇ ਤੱਕ। ਸੋ ਵੀਡੀਓ ਨੂੰ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਲੇਟੈਸਟ ਵੀਡੀਓ ਜਲਦੀ ਮਿਲ ਜਾਇਆ ਕਰੇ ਅਤੇ ਮੈਨੂੰ ਤੁਹਾਨੂੰ ਕਹਿਣਾ ਨਾ ਪਵੇ ਜੀ ਸੋਲਡ ਹੈ ਸੂਟ, ਸਟਾਕ ਵਿੱਚ ਨਹੀਂ ਹੈਗਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ, ਤਾਂ ਜੋ ਜਦੋਂ ਹੀ ਨਿਊ ਵੀਡੀਓ ਮੈਂ ਪੋਸਟ ਕਰਾਂ ਤੇ ਤੁਹਾਨੂੰ ਮਿਲ ਜਾਵੇ। ਇਹ cotton ਦੇ, Pure cotton ਦੇ ਸੂਟ ਹੈ ਪਲੇਨ, ਨਾਲ ਇਸ ਦੇ ਦੁਪੱਟੇ ਹੈਗੇ ਆ ਜੀ, ਚਿਕਨ ਦੇ ਦੁਪੱਟੇ ਆ, ਤੁਸੀਂ ਦੇਖ ਸਕਦੇ ਹੋ, ਬੜੇ ਸੋਹਣੇ। ਨੈਕਸਟ ਇਹ ਆ ਗਿਆ ਬਹੁਤ ਔਰਗੰਡੀ ਦਾ ਸ਼ਰਟ ਹੈ, ਪਿਓਰ ਬਾਟਮਸ ਰਹਿਣ ਵਾਲੀਆਂ ਨੇ, ਬਹੁਤ ਹੀ ਸੋਹਣੀਆਂ ਪਿੰਟੈਕਸ ਪਾਈਆਂ ਹੋਈਆਂ ਬਾਟਮਸ ਹੈਗੀਆਂ ਨੇ। ਨੈਕਸਟ cotton ਦੇ ਸੂਟਸ, ਇਹ ਵੀ cotton ਦੇ ਮੈਚਿੰਗ ਸੂਟ, ਨਾਲ ਦੁਪੱਟੇ ਮੈਚ ਕੀਤੇ ਹੋਏ ਨੇ, ਬੜੇ ਹੀ ਪਿਆਰੇ। ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ। ਇਹ 2.5 2.5 ਮੀਟਰ ਦੀ ਕਟਿੰਗ ਹੈ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ, ਦੁਪੱਟੇ ਰਹਿਣ ਵਾਲੇ ਆ ਸਭ ਦੇ ਨਾਲ, ਜਿਹੜਾ ਵੀ ਲੈਣਾ ਚਾਹੋ ਲੈ ਸਕਦੇ ਹੋ। ਨੈਕਸਟ ਆ ਕੇ ਖੀਨ ਖਾਬ ਦੇ ਵਿੱਚ ਨਵੇਂ ਪ੍ਰਿੰਟ ਆ ਗਏ ਆ ਜੀ। ਹਾਂਜੀ, ਖੀਨ ਖਾਬ ਇੱਕ ਐਵੇਂ ਦਾ ਫੈਬਰਿਕ ਆ ਜਿਸ ਦਾ ਸਟਾਕ ਆਊਟ ਨਹੀਂ ਹੁੰਦਾ, ਬਲਕਿ ਇਸ ਦੇ ਵਿੱਚ ਨਿਊ ਕਲੈਕਸ਼ਨ ਆਉਂਦੀ ਹੀ ਰਹੀ ਹੈ ਅਤੇ ਆ ਹੀ ਰਹੀ ਹੈ ਹਜੇ ਤੱਕ, ਕਿਉਂਕਿ ਬਹੁਤ ਹੀ ਬ੍ਰਾਂਡਡ ਫੈਬਰਿਕ ਹੁੰਦਾ, ਰੋਇਲ ਹੁੰਦਾ, ਕਲਾਸੀ ਲੱਗਦਾ ਹੈਗਾ। ਤਾਂ ਇਹ ਖੀਨ ਖਾਬ ਦਾ ਸ਼ਰਟ ਹੈ, ਪਿਓਰ ਨੈਚੁਰਲ ਕਰੇਪ ਦੀ ਬਾਟਮ ਰਹਿਣ ਵਾਲੀ ਹੈ, ਵਿਸਕੋਸ ਕਰੇਪ ਰਹਿਣ ਵਾਲੀ ਹੈ, ਵਿਸਕੋਸ ਕਰੇਪ ਦੀ 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਰਹਿਣ ਵਾਲੀ ਆ। ਪ੍ਰਿੰਟ ਬਹੁਤ ਸੋਹਣੇ ਆ ਸਾਰੇ ਹੀ, ਬਹੁਤ ਅੱਛੇ ਅੱਛੇ ਪ੍ਰਿੰਟ ਹੈਗੇ ਨੇ, ਜੋ ਵੀ ਇਹਨਾਂ 'ਚੋਂ ਲੈਣਾ ਚਾਹੋ ਲੈ ਸਕਦੇ ਹੋ। ਇਹ ਤੁਸੀਂ ਜਿਹੜਾ ਫੈਬਰਿਕ ਆ ਆਪਣੇ ਅਕੋਰਡਿੰਗ ਲੈ ਸਕਦੇ ਹੈਗੇ ਹੋ।
2.5 ਮੀਟਰ ਸ਼ਰਟ ਵੀ ਓਨਲੀ ਲੈਣਾ ਤਾਂ 2.5 ਮੀਟਰ ਵੀ ਲੈ ਸਕਦੇ ਹੋ। ਆਲ ਓਵਰ 5 ਮੀਟਰ ਪ੍ਰਿੰਟਡ ਲੈਣਾ ਤਾਂ ਉਹ ਵੀ ਲੈ ਸਕਦੇ ਹੋ। ਨੈਕਸਟ cotton ਦੇ ਮੈਚਿੰਗ ਸੂਟ ਆ ਗਏ ਆ ਜੀ, ਮਲਮਲ cotton ਦੇ ਦੁਪੱਟੇ ਵਾਲੇ, ਉਹ ਵੀ ਅਵੇਲੇਬਲ ਆ ਸਾਰੀ। ਅੱਜ ਮੈਂ ਤੁਹਾਨੂੰ ਥੋੜ੍ਹੀ ਜਿਹੀ ਕਲੈਕਸ਼ਨ ਥੋੜ੍ਹੀ ਥੋੜ੍ਹੀ ਦਿਖਾ ਰਹੀ ਹਾਂ, ਸਾਰੀ ਆਪਣੇ ਕੋਲ ਮਿਲ ਜੇਗੀ। ਨੈਕਸਟ ਇਹ ਦੇਖੋ, ਇੱਕ ਕਰੇਪ ਦੇ ਫੈਬਰਿਕ ਹੈ, ਚਨੋਨ ਦੇ ਫੈਬਰਿਕ ਹੈ, ਇਹ ਸਾਰੇ ਅਵੇਲੇਬਲ ਨੇ। ਫੁੱਲ ਹੈਵੀ ਵਰਕ ਵਾਲੇ ਰਹਿਣ ਵਾਲੇ ਸੂਟਸ ਆ, ਫੁੱਲ ਹੈਵੀ, ਕੁਛ ਵੀ ਕਰਵਾਉਣ ਦੀ ਜ਼ਰੂਰਤ ਨਹੀਂ, ਸਿਰਫ ਦੁਪੱਟਾ ਲੈਣਾ ਹੈ, ਦੁਪੱਟਾ ਡਾਈ ਕਰਵਾਉਣਾ, ਦੁਪੱਟੇ ਨੂੰ ਲੇਸ ਲੈਣੀ ਹੈ, ਫਿਨਿਸ਼ਿੰਗ ਕਰਵਾਉਣੀ ਹੈ ਅਤੇ ਸੂਟ ਸਟਿਚ ਕਰਵਾਉਣਾ ਅਤੇ ਪਾ ਕੇ ਤੁਸੀਂ ਆਪਣੀ ਪਾਰਟੀ 'ਤੇ ਚਲੇ ਜਾਣਾ ਹੈਗਾ। ਤਾਂ ਬਹੁਤ ਸੋਹਣੇ, ਕਿਉਂਕਿ ਵਰਕ ਕਰਵਾਉਣ ਦੀ ਲੋੜ ਨਹੀਂ। ਸ਼ਰਟ ਫਰੰਟ ਐਂਡ ਬੈਕ ਦੋਨੋਂ ਜਗ੍ਹਾ ਤੋਂ ਫੁੱਲ ਹੈਵੀ ਬਣ ਕੇ ਰੈਡੀ ਹੋਣਾ ਹੈਗਾ ਜੀ, ਫੁੱਲ ਹੈਵੀ। ਕਲਰਸ ਇਸ ਵਿੱਚ ਬਹੁਤ ਪਿਆਰੇ ਨੇ। ਇਹ ਵਾਲਾ ਆਰਟੀਕਲ ਤੁਹਾਨੂੰ ਪਤਾ ਹੀ ਹੈ, ਬਹੁਤ ਹੀ ਪਿਆਰੇ, ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਅਤੇ ਡਿਜ਼ਾਈਨ ਅਤੇ ਕਲਰਸ ਇਸ ਵਿੱਚ ਨਿਊ ਨਿਊ ਆਉਂਦੇ ਹੀ ਰਹਿੰਦੇ ਹੈਗੇ ਆ। ਬਹੁਤ ਸੋਹਣੇ ਕਲਰਸ ਆਉਂਦੇ ਰਹਿੰਦੇ, ਤੁਸੀਂ ਦੇਖ ਸਕਦੇ ਹੋ, ਬੜੇ ਹੀ ਪਿਆਰੇ ਪਿਆਰੇ ਸ਼ੇਡਸ ਆ ਸਾਰੇ। ਸੋ ਇੱਕ ਤੋਂ ਵੱਧ ਇੱਕ ਸ਼ੇਡ ਹੈਗਾ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੈਗੇ ਹੋ। ਪਰ ਮੀਟਰ ਦੇ ਅਕੋਰਡਿੰਗ ਆਉਣਗੇ ਜੀ। 2.5 ਮੀਟਰ ਵੀ ਸ਼ਰਟ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। No cash on delivery, cash on delivery ਨਹੀਂ ਹੈਗੀ। ਪੇਮੈਂਟ ਐਡਵਾਂਸ ਦੇ ਵਿੱਚ ਔਨਲਾਈਨ ਹੀ ਹੋਏਗੀ ਜੀ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਡਾਇਰੈਕਟ ਅਕਾਊਂਟ 'ਚ ਪਵਾ ਸਕਦੇ ਹੋ ਪੇਮੈਂਟ ਅਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜੋ ਸੂਟ ਆਪਣਾ ਪੰਜਾਬ 'ਚ ਹੈਗਾ, 7 ਡੇਜ਼ ਦੇ ਵਿੱਚ ਡਿਲੀਵਰ ਹੋ ਜਾਂਦਾ ਹੈਗਾ। 7 ਡੇਜ਼ ਦੇ ਵਿੱਚ ਵਿੱਚ, ਵਰਕਿੰਗ ਡੇਜ਼ ਦੇ ਵਿੱਚ, ਸੈਟਰਡੇ ਸੰਡੇ ਕੋਰੀਅਰ ਰੁਕ ਜਾਂਦਾ। 3 ਦਿਨਾਂ ਦੇ ਬਾਅਦ ਤੁਹਾਨੂੰ ਟਰੈਕਿੰਗ ਵੀ ਪ੍ਰੋਵਾਈਡ ਕਰਵਾਈ ਜਾਏਗੀ। ਤੁਸੀਂ ਆਪਣਾ ਕੋਰੀਅਰ ਟਰੈਕ ਵੀ ਕਰ ਸਕਦੇ ਹੋ। ਬੁਕਿੰਗ ਹੋਣ ਤੋਂ 3 ਦਿਨ ਬਾਅਦ ਤੁਹਾਨੂੰ ਅਸੀਂ ਟਰੈਕਿੰਗ ਪ੍ਰੋਵਾਈਡ ਕਰਵਾ ਦੇਵਾਂਗੇ। ਕਈ ਵਾਰ ਹੁੰਦਾ ਨਹੀਂ ਹੋ ਪਾਉਂਦੀ, ਮਿਸਪਲੇਸ ਹੋ ਜਾਂਦਾ ਹੈਗਾ ਤਾਂ, ਬਟ ਮੋਸਟਲੀ ਆਪਾਂ ਪ੍ਰੋਵਾਈਡ ਕਰਵਾ ਦਿੰਦੇ ਹਾਂ ਟਰੈਕਿੰਗ, ਤਾਂ ਤੁਸੀਂ ਟਰੈਕਿੰਗ ਤੋਂ ਚੈੱਕ ਕਰ ਸਕਦੇ ਹੋ ਤੁਹਾਡਾ ਕੋਰੀਅਰ ਕਿੱਥੇ ਕਿਵੇਂ ਹੈ। ਬਾਕੀ ਮੇਰੀਆਂ ਭੈਣਾਂ ਨੂੰ ਮੈਂ ਅੱਗੇ ਵੀ ਦੱਸਿਆ ਸੀ, ਅਗਰ ਤੁਸੀਂ ਘਰ ਬੈਠ ਕੇ ਵਰਕ ਕਰਨਾ ਚਾਹੁੰਦੇ ਹੋ, ਰੀਸੇਲਿੰਗ ਦਾ ਵਰਕ, ਸੂਟਸ ਦਾ ਵਰਕ ਬਿਨਾਂ ਪੈਸੇ ਲਗਾਏ, ਤਾਂ ਤੁਸੀਂ ਸਾਡੇ ਨਾਲ ਰਲ ਕੇ ਉਹ ਕੰਮ ਵੀ ਕਰ ਸਕਦੇ ਹੋ। Thank you ਜੀ।